ਬੜੀ ਤੇਜ਼ ਸੀ ਭਾਈ ਉਹ। ਉਹਨੇ ਭਾਂਤ ਭਾਂਤ ਦੇ ਜਿੱਦਾਂ ਇੱਥੇ ਕੀ ਹੁੰਦੇ ਆ ਜਿਹੜੇ ਮੈਕਸੀਕਨ ਖਾਣੇ ਖਾਧੇ।
Garry Sandhu ਪੰਜਾਬੀ ਇੰਡਸਟਰੀ ਦਾ ਉਹ ਬਾਦਸ਼ਾਹ ਜਿਸ ਨੂੰ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ। Garry Sandhu ਦੇ ਗਾਣੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ ਤੇ Garry Sandhu ਨਾ ਬਹੁਤ ਹੀ ਖੁੱਲ੍ਹੇ ਸੁਭਾਅ ਦਾ ਬੰਦਾ ਵਾ। ਜੋ ਗੱਲ ਦਿਲ ਤੇ ਹੁੰਦੀ ਆ, ਉਹੀ ਗੱਲ ਉਹਦੇ ਮੂੰਹ ਤੇ ਹੁੰਦੀ ਆ। Garry Sandhu ਨੇ ਕਈਆਂ ਨੂੰ ਗਾਇਕ ਬਣਾਇਆ, ਪਰ ਆਪ ਅੰਦਰੋਂ ਟੁੱਟਿਆ ਹੋਇਆ ਏ। Garry Sandhu ਦੇ ਮਾਤਾ ਪਿਤਾ ਇਸ ਦੁਨੀਆ ਤੇ ਨਹੀਂ ਰਹੇ। ਗੈਰੀ ਦੀ ਘਰਵਾਲੀ ਵੀ ਉਸ ਨੂੰ ਛੱਡ ਕੇ ਚਲੀ ਗਈ। ਬਸ Garry Sandhu ਨਾਲ ਹੁਣ ਉਸ ਦਾ ਬੱਚਾ ਏ, ਜਿਸ ਨੂੰ Garry Sandhu ਬਹੁਤ ਪਿਆਰ ਕਰਦਾ ਏ। ਤੇ Garry Sandhu ਦਾ ਨਾ ਹੁਣ ਇੱਕ ਲਾਈਵ ਸ਼ੋਅ ਸੀ ਤੇ ਲਾਈਵ ਸ਼ੋਅ ਵਿੱਚ ਨਾ Garry Sandhu ਨੇ ਕਈ ਵੱਡੇ ਖੁਲਾਸੇ ਕੀਤੇ। Garry Sandhu ਨੇ ਕਿਹਾ ਕਿ ਮੇਰੀ ਇੱਕ ਗਰਲਫ੍ਰੈਂਡ ਸੀ ਕੈਲੀਫੋਰਨੀਆ 'ਚ, ਜਿਸ ਨੂੰ ਮੈਂ ਬਹੁਤ ਪਿਆਰ ਕੀਤਾ, ਪਰ ਉਸ ਕਮਲੀ ਨੇ ਨਾ ਮੈਨੂੰ ਧੋਖਾ ਦਿੱਤਾ। ਮੈਂ ਤਾਂ ਉਹਨੂੰ ਹੀ ਪਿਆਰ ਕਰਦਾ ਸੀ, ਪਰ ਉਹ ਕਈਆਂ ਨੂੰ ਪਿਆਰ ਕਰਦੀ ਸੀ। ਉਹਨੇ ਪੰਜ ਸੱਤ ਜਣੇ ਰੱਖੇ ਹੋਏ ਸੀ, ਮੈਨੂੰ ਨਹੀਂ ਸੀ ਪਤਾ।
ਅੱਛਾ, ਮੇਰੀ ਗੱਲ ਸੁਣ, ਇੱਥੇ ਨਾ ਇਹ ਕੈਲੀਫੋਰਨੀਆ ਤੇ ਇੱਕ ਮੇਰੀ ਗਰਲਫ੍ਰੈਂਡ ਹੁੰਦੀ ਸੀ। ਤੇ ਚਲੋ ਥੋੜ੍ਹੇ ਸੀਨੀਅਰ ਲੋਕ ਬੈਠੇ ਆ, ਪਰ ਬੜੀ ਤੇਜ਼ ਸੀ ਭਾਈ ਉਹ। ਉਹਨੇ ਭਾਂਤ ਭਾਂਤ ਦੇ ਜਿੱਦਾਂ ਇੱਥੇ ਕੀ ਹੁੰਦੇ ਆ ਜਿਹੜੇ ਮੈਕਸੀਕਨ ਖਾਣੇ ਖਾਧੇ ਸੀ ਨਾ, ਉਹ ਕਿਹੜੇ ਕੀ ਖਾਂਦੇ ਯਾਰ ਤੇ, ਹਾਂ, ਬਰੀਟੋਸ। Mucho gracias. ਤੇ ਉਸ ਟਾਈਮ ਮੈਨੂੰ ਇੱਕੋ ਕੁੜੀ ਨੇ ਪਿਆਰ ਸੀ, ਪਰ ਉਹਨੂੰ ਕਿੰਨੇ ਬੰਦਿਆਂ ਨਾਲ ਪਿਆਰ ਸੀ ਭਾਈ। ਬਰੀਟੋ ਖਾ ਕੇ ਫਿਰ ਉਹ she want to go everywhere. Anyway, ਮੇਰੇ ਨਾਲ ਗੈਰੀ ਨੇ ਆਹ ਕੀਤਾ, ਉਹ ਆਪਣਾ ਸਾਲਾ ਸੱਚ ਦੱਸਣਾ ਨਹੀਂ ਕਿਸੇ ਨੂੰ। ਉਹ ਤੈਨੂੰ ਵੀ ਪਤਾ ਏ ਤੂੰ ਤਾਂ ਸਿਰੇ ਦੀ ਏ, ਐਨੀ ਵੀ ਨਹੀਂ ਚੰਗੀ ਜਿੰਨੀ ਕਰਦੀ ਤੂੰ ਸ਼ੋਅ। ਇੱਕ ਟਾਈਮ ਵਿੱਚ ਪੰਜ ਸੱਤ ਰੱਖਦੀ, ਐਨੀ ਵੱਡੀ ਗੱਲ ਕਿੱਦਾਂ ਲਏਂਗੀ ਲੁਕੋ।
ਹਾਂਜੀ, ਫਿਰ ਕਮੈਂਟ ਕਰਕੇ ਜਰੂਰ ਦੱਸਿਓ ਵੀ Garry Sandhu ਕਿਸ ਦੇ ਬਾਰੇ ਗੱਲ ਕਰਦਾ ਪਿਆ ਏ। ਤੁਹਾਨੂੰ ਪਤਾ ਹੀ ਹੋਣਾ ਵੀ Garry Sandhu ਦੀ ਕਿਹਦੇ ਨਾਲ ਗੱਲਬਾਤ ਸੀ ਤੇ ਕਿਹਦੇ ਨਾਲ ਮੁੱਦੇ ਉੱਠਦੇ ਰਹੇ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।